ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ ਵਾਲੇ ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਹਾਂਜੀ, ਇੱਥੇ ਸਵੇਰ ਦਾ ਟਾਈਮ ਸੀਗਾ। ਇੱਥੇ ਆਪਾਂ ਇੱਕ ਬੱਚੇ ਨੂੰ ਫੰਕਸ਼ਨ ਲਈ ਰੈਡੀ ਕੀਤਾ ਸੀਗਾ। ਹਾਂਜੀ, ਹੁਣ ਆਪਾਂ ਸ਼ਾਮ ਨੂੰ ਇੱਥੇ ਜਾ ਰਹੇ ਸੀਗੇ ਤੀਆਂ ਤੇ। ਚਲੋ ਤੁਹਾਨੂੰ ਵੀ ਆਪਾਂ ਤੀਆਂ ਦਾ ਫੰਕਸ਼ਨ ਦਿਖਾਉਣੇ ਹੈਗੇ। ਤੇ ਦੇਖੋ ਸਾਡੇ ਕਿੰਨੀਆਂ ਵਧੀਆ ਤੀਆਂ ਲੱਗਦੀਆਂ ਨੇਗੀਆਂ। ਹਾਂਜੀ, ਆਪਣੇ ਕਾਫੀ ਭਾਰੀ ਤੀਆਂ ਲੱਗਦੀਆਂ ਨੇਗੀਆਂ, ਦੁਕਾਨਾਂ ਵਗੈਰਾ ਵੀ ਲੱਗਦੀਆਂ ਮੇਲੇ ਤਰ੍ਹਾਂ, ਬੱਚਿਆਂ ਵਾਸਤੇ ਝੂਲੇ ਵਗੈਰਾ ਵੀ ਲੱਗੇ ਹੋਏ ਸੀਗੇ। ਤੇ ਦੇਖੋ ਦੁਕਾਨਾਂ ਵੀ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ, ਇੱਥੇ ਆਪਾਂ ਕਾਫੀ ਇੰਜੋਏ ਕੀਤਾ, ਬਹੁਤ ਨੱਚੇ ਵੀ ਤੇ ਇੱਥੇ ਆਪਾਂ ਮਿਊਜ਼ਿਕ ਬੰਦ ਕੀਤਾ ਹੋਇਆ ਪਿੱਛੋਂ ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ ਗਾ।